ਧੁੱਪ ਦੇਖੋ ਸਵੇਰ ਦੀ 7 ਵਜੇ ਦੀ। ਮੁੜਕਾ ਆਉਂਦਾ ਧੁੱਪੇ ਬੈਠਿਆਂ ਨੂੰ, ਸਬਜ਼ੀ ਗੁੱਡਦਾ ਇਹ। ਵੀਰੇ ਲਾਈਵ ਧੁੱਪ। ਬੱਲਬ ਨਹੀਂ ਚੱਕਿਆ ਜਾਂਦਾ। ਦੇਖੋ ਦੂਰ ਦੂਰ ਤੱਕ ਧੁੱਪ ਹੀ ਧੁੱਪ ਚਾਰ ਚੁਫੇਰੇ। ਗੋਭੀ ਆਹ ਥੋੜ੍ਹੀ ਜਿਹੀ ਸਬਜ਼ੀ ਗੁੱਡਣ ਵਾਲੀ ਸੀ, ਉੱਦਾਂ ਗੁੱਡਣ ਲੱਗਿਆ ਮੀਂਹ ਪੈ ਗਿਆ, ਵਿੱਚ ਪੱਠੇ ਹੋ ਗਏ। ਹੁਣ ਕੱਢ ਦਿੰਦੇ ਹਾਂ ਅੱਧੇ ਘੰਟੇ ਦਾ। ਇਹ ਆਪਣੀ ਸਬਜ਼ੀ ਆ ਗਈ, ਮਟਰ। ਉਹ ਨਿੱਕੀ ਚਿੜੀ ਉੱਡ ਗਈ, ਉਹ ਬੈਠੀ ਆ ਨਿੱਕੀ। ਲੱਗਦਾ ਅੱਜ ਫੇਰ ਕਮੈਂਟ ਬੰਦ ਹੋ ਗਏ। ਇਹ ਨਵੇਂ ਚੈਨਲ ਦਾ ਪੰਗਾ ਹੀ ਆ। ਚਲੋ ਮੈਂ ਬਾਅਦ ਚ ਉਧਰ ਔਨ ਕਰ ਦੂੰ। ਚਲੋ ਜੀ ਠੀਕ ਆ, ਓਕੇ। ਬੈਠੇ ਸਬਜ਼ੀ ਗੁੱਡੀ ਜਾਂਦੇ ਆ। ਓਕੇ ਜੀ, ਦੇਖ ਲਓ ਧੁੱਪ।